ਸਤਿ ਸ਼੍ਰੀ ਅਕਾਲ ਦੋਸਤੋ, Panj Pani Tv 'ਚ ਤੁਹਾਡਾ ਸਵਾਗਤ ਹੈ। ਇਸ ਵਕਤ ਅਸੀਂ ਖੜੇ ਹਾਂ ਸਰਹੰਦ ਕਨਾਲ ਦੇ ਬਹਿਮਣ ਪੁਲ ਤੋਂ ਲਗਭਗ ਪੰਜ ਸੌ ਮੀਟਰ ਦੀ ਦੂਰੀ ਤੇ। ਰਾਤ ਇੱਥੇ ਪੁਲਿਸ ਨਾਲ ਲੁਟੇਰਿਆਂ ਦੀ ਮੁੱਠਭੇੜ ਹੋਈ ਹੈ, ਫਾਇਰਿੰਗ ਵੀ ਹੋਈ ਹੈ। ਪਹਿਲਾਂ ਪੁਲਿਸ ਤੇ ਗੋਲੀ ਚਲਾਈ ਹੈ ਲੁਟੇਰਿਆਂ ਨੇ, ਉਸ ਤੋਂ ਬਾਅਦ ਜਵਾਬੀ ਕਾਰਵਾਈ ਦੌਰਾਨ ਲੁਟੇਰਿਆਂ ਦੀ ਵੀ ਫਾਇਰਿੰਗ ਕੀਤੀ ਗਈ ਪੁਲਿਸ ਵੱਲੋਂ, ਜਿਸ ਵਿੱਚ ਇੱਕ ਪੁਲਿਸ ਮੁਲਾਜ਼ਮ ਤੇ ਉਸ ਤੋਂ ਬਾਅਦ ਜਵਾਬੀ ਕਾਰਵਾਈ ਦੇ ਵਿੱਚ ਲੁਟੇਰੇ ਵੀ ਜ਼ਖਮੀ ਹੋ ਗਏ। ਤਿੰਨ ਲੁਟੇਰੇ ਸੀ ਜਿਹੜੇ, ਇਹਨਾਂ ਨੂੰ ਕਾਬੂ ਕੀਤਾ ਗਿਆ। ਬੀਤੇ ਸ਼ੁੱਕਰਵਾਰ ਜਿਹੜੇ ਰਿਲਾਇੰਸ ਮਾਲ ਦੇ ਨੇੜੇ ਇੱਕ ਸ਼ਰਾਬ ਦੇ ਠੇਕੇ ਤੋਂ, ਵਾਈਨ ਸ਼ਾਪ ਤੋਂ ਦੋ ਲੁਟੇਰਿਆਂ ਨੇ ਦਸ ਹਜ਼ਾਰ ਰੁਪਏ ਤੇ ਇੱਕ ਮੋਬਾਈਲ ਲੁੱਟ ਖੋਹ ਕੀਤਾ ਸੀ ਤੇ ਉਸ ਤੋਂ ਬਾਅਦ ਫਰਾਰ ਹੋ ਗਏ ਸੀ, ਜਿਸ ਤੋਂ ਬਾਅਦ ਪੁਲਿਸ ਨੂੰ ਇਹਨਾਂ ਦੀ ਤਲਾਸ਼ ਸੀ ਤੇ ਆਖਰਕਾਰ ਪੁਲਿਸ ਟੀਮ ਨੂੰ ਸੂਚਨਾ ਮਿਲੀ ਸੀ ਪਰਸਰਾਮ ਨਗਰ ਇੱਕ ਘਰ ਦੇ ਵਿੱਚ ਇਹ ਲੁਕੇ ਬੈਠੇ ਸੀ, ਜਿਸ ਦੌਰਾਨ ਪਿੱਛਾ ਕਰਦੇ ਹੋਏ ਪੁਲਿਸ ਇਹਨਾਂ ਦੇ ਪਿੱਛੇ ਸੀ ਤੇ ਲੁਟੇਰਿਆਂ ਵੱਲੋਂ ਜਦੋਂ ਫਾਇਰਿੰਗ ਕੀਤੀ ਗਈ ਹੈ ਤਾਂ ਉਸ ਫਾਇਰਿੰਗ 'ਚ ਇੱਕ ਪੁਲਿਸ ਮੁਲਾਜ਼ਮ ਤੇ ਉਸ ਤੋਂ ਬਾਅਦ ਜਵਾਬੀ ਕਾਰਵਾਈ 'ਚ ਲੁਟੇਰੇ ਜ਼ਖਮੀ ਹੋ ਗਿਆ। ਮੌਕੇ ਤੇ ਜਿੱਥੇ ਇਹ ਘਟਨਾ ਹੋਈ ਸੀ, ਜਾਂਚ ਕਰਨ ਲਈ ਫੋਰੈਂਸਿਕ ਟੀਮ ਪਹੁੰਚੀ ਹੋਈ ਹੈ, ਸੈਂਪਲ ਲਏ ਜਾਣਗੇ ਬਲੱਡ ਦੇ। ਤੇ ਹੁਣੇ ਹੁਣੇ ਬਠਿੰਡਾ ਦੇ ਐਸਐਸਪੀ ਮੈਡਮ ਅਮਨੀਤ ਕੌਂਡਲ ਜੀ ਪਹੁੰਚੇ ਨੇ। ਆਪਾਂ ਗੱਲਬਾਤ ਕਰਦੇ ਹਾਂ, ਡਿਟੇਲ ਜਾਣਦੇ ਹਾਂ ਕਿ ਕੀ ਘਟਨਾ ਸੀ ਰਾਤ ਤੇ ਹੁਣ ਤੱਕ ਕੀ ਕਾਰਵਾਈ ਹੋਈ ਹੈ, ਕੌਣ-ਕੌਣ ਇਹਦੇ ਵਿੱਚ ਗ੍ਰਿਫਤਾਰ ਕੀਤਾ ਗਿਆ।
ਇਹ ਘਟਨਾ ਦਾ ਬੈਕਡ੍ਰੌਪ ਇਹ ਹੈਗਾ ਜੀ ਕਿ ਦੋ ਦੋ ਮਈ ਨੂੰ ਕੈਂਟ ਥਾਣੇ ਦੇ ਏਰੀਆ ਰਿਲਾਇੰਸ ਮਾਲ ਦੇ ਕੋਲ ਇੱਕ ਵਾਈਨ ਸ਼ਾਪ ਤੇ ਅ, ਦੋ ਫੇਸਿਸ ਕਵਰਡ ਵਿਅਕਤੀਆਂ ਵੱਲੋਂ ਵੈਪਨ ਦੀ ਨੋਕ ਤੇ ਦਸ ਹਜ਼ਾਰ ਕੈਸ਼ ਔਰ ਇੱਕ ਮੋਬਾਈਲ ਜਿਹੜਾ ਕਰਿੰਦਾ ਸੀ ਵਾਈਨ ਸ਼ਾਪ ਦਾ, ਉਹਦੇ ਵੱਲੋਂ ਖੋਹ ਕੇ ਖੋਹ ਕੇ ਲੈ ਗਏ ਸੀਗੇ। ਉਸ ਬਿਹਾਫ ਤੇ ਅਸੀਂ ਤਿੰਨ ਸੌ ਬਿਆਸੀ ਚੌਂਤੀ ਆਈਪੀਸੀ ਦੇ ਇਕੁਇਵਲੈਂਟ ਸੈਕਸ਼ਨਸ ਔਰ ਆਰਮਸ ਐਕਟ ਦੇ ਵੱਖ-ਵੱਖ ਸੈਕਸ਼ਨਸ ਦੇ ਤਹਿਤ ਕੈਂਟ ਥਾਣੇ 'ਚ ਐਫਆਈਆਰ ਨੰਬਰ ਅਠਾਸਠ ਲੌਂਚ ਕੀਤਾ ਸੀਗਾ ਅਗੇਂਸਟ ਅਨਨੋਨ ਅਕਿਊਜ਼ਡ। ਦੌਰਾਨੇ ਤਫਤੀਸ਼ ਇਹਨਾਂ ਦੀ ਜਦੋਂ ਸਾਨੂੰ ਇਨਫੋਰਮੇਸ਼ਨ ਮਿਲੀ, ਆਇਡੈਂਟੀਫਾਈ ਹੋ ਗਏ, ਤੇ ਕੱਲ ਸੀਆਈਏ ਇੱਕ ਦੀ ਟੀਮ ਨੂੰ ਇਨਫੋਰਮੇਸ਼ਨ ਸੀਗੀ ਕਿ ਪਾਰਸ ਰਾਮ ਨਗਰ ਪਰਸ ਰਾਮ ਨਗਰ 'ਚ ਇੱਕ ਅ, ਰੋਹਿਤ ਪੈਪਸੀ ਨਾਂ ਦਾ ਵਿਅਕਤੀ ਹੈ, ਜਿਹਦੇ ਘਰ ਇਹ ਦੋਨੋਂ ਜਿਹੜੇ ਉਸ ਕੇਸ ਦੇ ਦੋਸ਼ੀ ਹੈਗੇ ਉਹ ਲੁਕੇ ਹੋਏ ਹੈ। ਤੇ ਜਿਹੜੀ ਸਾਡੀ ਟੀਮ ਹੈ, ਕੱਲ ਸ਼ਾਮ ਨੂੰ ਜਦੋਂ ਉੱਥੇ ਸੀਆਈਏ ਔਰ ਕੈਂਟ ਥਾਣੇ ਦੀ ਟੀਮ ਉਹਦੇ ਘਰ ਤੇ ਰੇਡ ਕਰਨ ਗਈ ਤੇ ਵਨ ਆਫ the accused, ਜਿਹਦਾ ਨਾਮ ਅਮਰਜੀਤ ਹੈ, ਵਾਸੀ ਕੋਠੇ ਅਮਰਪੁਰਾ ਬਸਤੀ, ਇਹਨੇ ਅ, ਸਾਡੀ ਟੀਮ ਤੇ ਫਾਇਰ ਕੀਤਾ ਔਰ ਜਿਹੜਾ ਸਾਡਾ ਏਐਸਆਈ ਇੰਚਾਰਜ ਸੀਗਾ ਸੁਖਪ੍ਰੀਤ ਸਿੰਘ ਸੀਆਈਏ ਇੱਕ ਵੱਲੋਂ, ਉਹਦੇ ਲੱਤ ਤੇ ਇੰਜਰੀ ਹੋਈ ਔਰ ਅ, ਉਹ ਜਿਹੜੇ ਤਿੰਨੋਂ ਦੋਸ਼ੀ ਸੀਗੇ ਮੌਕੇ ਤੋਂ ਭੱਜ ਗਏ ਆਪਣਾ ਵੈਪਨ ਲੈ ਕੇ। ਤੇ ਉਹਦੇ ਤੇ ਅਸੀਂ F I R ninety five P S Canal Colony under section attempt to murder, three fifty three, one eighty six ਵੱਖ-ਵੱਖ ਸੈਕਸ਼ਨਸ ਆਫ ਆਰਮਸ ਐਕਟ ਦੇ ਤਹਿਤ ਦਰਜ ਕੀਤਾ ਔਰ ਸਾਡੀ ਸਾਰੀ ਹੀ ਜ਼ਿਲ੍ਹੇ ਦੀ ਪੁਲਿਸ ਨੂੰ ਅਲਰਟ ਕੀਤਾ ਗਿਆ, ਪੀਸੀਆਰ ਟੀਮਸ ਐਕਟੀਵੇਟ ਕੀਤੀਆਂ ਗਈਆਂ। ਚਲੋ ਲੇਟ ਨਾਈਟ ਸਾਡੀ ਟੀਮਾਂ ਵੱਖ-ਵੱਖ ਇਹਨਾਂ ਨੂੰ ਭਾਲ ਰਹੀਆਂ ਸੀ ਤੇ ਕਨਾਲ ਕਲੋਨੀ ਦੇ ਹੀ ਰਿੰਗ ਰੋਡ ਦੇ ਨੇੜੇ ਜਿਹੜਾ ਹੈ ਤੁਸੀਂ ਨਹਿਰ ਦੇਖਦੇ ਹੋ ਜਾਂਦੀ ਹੈ, ਇੱਥੇ ਸਾਡੀ ਟੀਮ ਨੇ, ਜਿਹੜਾ ਪਿਛਲੀ ਵਾਲੀ ਟੀਮ 'ਚ ਵੀ ਹੈਡ ਕਾਂਸਟੇਬਲ ਸੀਗਾ, ਉਹਨੇ ਆਇਡੈਂਟੀਫਾਈ ਕੀਤੇ ਦੋਸ਼ੀ ਤੇ ਇਸ ਟੀਮ ਨੂੰ ਜਿਹੜਾ ਏਐਸਆਈ ਗੁਰਪ੍ਰੀਤ ਲੀਡ ਕਰ ਰਿਹਾ ਸੀ, ਇਹਨਾਂ ਨੇ ਆਪਣੀ ਗੱਡੀ ਰੋਕ ਕੇ ਜਦੋਂ ਉਹਨਾਂ ਨੂੰ ਰੋਕਣ ਦੀ ਕੋਸ਼ਿਸ਼ ਕੀਤੀ ਤੇ ਅ, ਜਿਹੜਾ ਅਮਰਜੀਤ ਹੈ, ਉਹਨੇ ਦੁਬਾਰਾ ਸਾਡੀ ਟੀਮ ਤੇ ਸਿੱਧੇ ਫਾਇਰ ਕੀਤੇ ਦੋ ਰਾਉਂਡ, ਜਿਹਦੀ ਜਵਾਬੀ ਫਾਇਰ 'ਚ ਸਾਡੇ ਏਐਸਆਈ ਨੇ ਆਪਣੀ ਸਰਵਿਸ ਸਰਵਿਸ ਵੈਪਨ ਨਾਲ ਤਿੰਨ ਰਾਉਂਡ ਫਾਇਰ ਕੀਤੇ, ਜਿਹਦੇ ਚੋਂ ਇੱਕ ਜਿਹੜਾ ਅਮਰਜੀਤ ਹੈ ਉਹਦੇ ਲੱਤ ਤੇ ਵੱਜਿਆ ਤੇ ਜਿਹੜਾ ਦੂਜਾ ਅ, ਰਾਜੀਵ ਹੈ ਉਹਦੀ ਲੱਤ ਤੇ ਵੱਜਿਆ। ਤੇ ਉਸ ਤੋਂ ਬਾਅਦ ਅ, ਇਹਨਾਂ ਨੂੰ ਇਹਨਾਂ ਦਾ ਵੈਪਨ ਵੀ ਉੱਥੇ ਬਰਾਮਦ ਹੋ ਗਿਆ ਤੇ ਇਹਨਾਂ ਦੋਨਾਂ ਨੂੰ, ਜਿਹੜੇ ਇੰਜਰਡ ਸੀਗੇ, ਉਹਨਾਂ ਨੂੰ ਸਿਵਲ ਹਸਪੀਟਲ ਟ੍ਰੀਟਮੈਂਟ ਲਈ ਲੈ ਕੇ ਜਾਇਆ ਗਿਆ। ਤੇ ਉਸ ਤੋਂ ਬਾਅਦ ਅਸੀਂ ਇਹਨਾਂ ਤੇ F I R number ninety six under same sections P S Canal Colony 'ਚ ਦਰਜ ਕੀਤਾ। ਹੁਣ ਅਸੀਂ ਇਹਨਾਂ ਦੇ ਰਿਮਾਂਡ ਵਗੈਰਾ ਬਾਅਦ ਚ ਲੈ ਕੇ ਦੇਖਾਂਗੇ ਕਿ ਇਹਦੇ 'ਚ ਕੀ ਕੀ ਇਹਦਾ ਰੀਜ਼ਨ ਹੈ, ਕੀ ਕੀ ਇਹਨਾਂ ਨੇ ਕ੍ਰਾਈਮ ਪਹਿਲਾਂ ਕੀਤੇ ਹੈ। ਔਰ ਇਹ ਹੁਣ ਤੱਕ ਪਤਾ ਲੱਗਿਆ ਕਿ ਜਿਹੜਾ ਅਮਰਜੀਤ ਅਮਰਜੀਤ ਹੈ, ਉਹਦੇ ਤੇ ਤਿੰਨ ਮੁਕੱਦਮੇ ਪੁਰਾਣੇ ਸਨੈਚਿੰਗ ਵਗੈਰਾ ਦੇ ਦਰਜ ਹੈ ਔਰ ਜਿਹੜਾ ਰਾਜੀਵ ਹੈ ਉਹਦੇ ਤੇ ਇੱਕ ਕੋਵਿਡ ਦੀ ਉਲੰਘਣਾ ਵਾਲਾ ਪਰਚਾ ਦਰਜ ਹੈ ਤੇ ਜਿਹੜਾ ਰੋਹਿਤ ਪੈਪਸੀ, ਉਹਦੇ ਤੇ ਹੁਣ ਤੱਕ ਕੋਈ ਪੁਰਾਣਾ ਪਰਚਾ ਦਰਜ ਨਹੀਂ।
ਵੈਪਨ ਕਿੱਥੋਂ ਲੈ ਕੇ ਆਏ ਸੀ ਜੀ, ਪਤਾ ਲੱਗਿਆ?
ਜੀ, ਵੈਪਨ ਹੁਣ ਤੱਕ ਜਿਹੜਾ ਪਤਾ ਲੱਗਿਆ ਹੈ, ਇਹਨੇ ਆਪਣੇ, ਜਿਹੜਾ ਅਮਰਜੀਤ ਹੈ, ਉਹਨੇ ਆਪਣੇ ਇੱਕ ਦੋਸਤ ਤੋਂ ਲਿਆ ਸੀ, ਜੋ ਪ੍ਰੀਲਿਮਿਨਰੀ ਪਤਾ ਲੱਗਿਆ। ਉਹ ਵੀ ਇਹਦਾ ਦੋਸਤ ਕਿਸੇ ਜੇਲ੍ਹ 'ਚ ਇਸ ਟਾਈਮ ਲੌਜਡ ਹੈ। ਬਾਕੀ ਅਸੀਂ ਰਿਮਾਂਡ 'ਚ ਕਲੀਅਰ ਕਰਾਂਗੇ ਕਿ ਕਿੱਥੋਂ ਲੈ ਕੇ ਆਏ।
ਕਿੰਨੇ ਕੁ ਮਾਮਲੇ ਦਰਜ ਨੇ ਇਹਨਾਂ ਦੇ ਖਿਲਾਫ ਲਗਭਗ approximately?
Amarjit ਤੇ ਜੀ ਪਿਛਲੇ ਤਿੰਨ ਪਰਚੇ ਦਰਜ ਹੈ, ਜਿਹੜੇ ਮੋਸਟਲੀ ਸਨੈਚਿੰਗ ਵਗੈਰਾ ਦੇ ਹੈ। ਔਰ ਜਿਵੇਂ ਮੈਂ ਪਹਿਲਾਂ ਦੱਸਿਆ, ਇੱਕ ਹੋਰ ਰਾਜੀਵ ਤੇ ਇੱਕੋ ਪਰਚਾ ਦਰਜ ਹੈ ਇੱਕ ਸੌ ਅਠਾਸੀ ਜਿਹੜੀ ਕੋਵਿਡ ਦੀ ਉਲੰਘਣਾ ਦਾ ਸੀ ਤੇ ਰੋਹਿਤ ਪੈਪਸੀ ਤੇ ਕੋਈ ਪਰਚਾ ਦਰਜ ਨਹੀਂ।
जो मैम वाइन शॉप
ਇਹ ਪਰਸਰਾਮ ਨਗਰ ਦੇ ਰਹਿਣ ਵਾਲੇ ਨੇ?
ਇਹਦਾ ਜੀ ਰੋਹਿਤ ਪੈਪਸੀ ਜਿਹੜਾ ਹੈਗਾ ਉਹ ਪਰਸਨਾਮ ਨਗਰ ਦਾ ਰਹਿਣ ਵਾਲਾ ਹੈ, ਅਮਰਜੀਤ ਕੋਠੇ ਅਮਰਪੁਰਾ ਬਸਤੀ ਦਾ ਰਹਿਣ ਵਾਲਾ ਹੈ ਤੇ ਜਿਹੜਾ ਰਾਜੀਵ ਹੈ ਉਹ ਗੁਰੂ ਗੋਬਿੰਦ ਸਿੰਘ ਨਗਰ ਦਾ ਰਹਿਣ ਵਾਲਾ ਹੈ।
मैम, जो वाइन शॉप से लूट हुई थी, उसमें से कुछ बरामद किया गया है लूट की राशि थी?
जी, अभी तो हमें जो इन्फॉर्मेशन कल मिली थी, ये अक्यूज आइडेंटिफाई हुए थे।
Sir, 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 ਸਾਹਮਣੇ ਜੀ।
बोलते रहिए मैम, उधर देखिए।
ਸੋ ਬੇਸਿਕਲੀ ਕੱਲ ਕੱਲ ਤਾਂ ਸਾਨੂੰ ਇਹੀ ਆਇਡੈਂਟੀਫਾਈ ਹੋਈ ਸੀ ਤੇ ਉਹਨਾਂ ਨੂੰ ਫੜਨ ਲਈ ਹੀ ਸਾਡੀ ਟੀਮ ਗਈ ਸੀ, ਜਦੋਂ ਇਹਨਾਂ ਨੇ ਸਾਡੀ ਟੀਮ ਤੇ ਫਾਇਰ ਕਰ ਦਿੱਤਾ। ਬਾਕੀ ਅ, ਬਾਕੀ ਤਫਤੀਸ਼ ਹਲੇ ਅੱਗੇ ਦੇਖੀ ਜਾਏਗੀ। Till now that money is not recovered.
Okay ਜੀ।
Thank you.